ਸਤਿ ਸ਼੍ਰੀ ਅਕਾਲ ਜੀ, ਮੈਂ ਸਾਰੰਗਪ੍ਰੀਤ ਸਿੰਘ, RTO ਮੋਗਾ। ਅੱਜ ਅਸੀਂ ਸਾਨੂੰ ਖਬਰ ਮਿਲੀ ਸੀ ਕਿ ਰਾਤ ਨੂੰ ਓਵਰਲੋਡ ਗੱਡੀਆਂ ਚੱਲਦੀਆਂ ਨੇ ਮੋਗਾ ਦੇ ਵਿੱਚ, ਓਵਰਲੋਡ ਟਿੱਪਰ ਲੰਘਦੇ ਨੇ ਤੇ ਕੁਝ ਟਰੱਕ ਲੰਘਦੇ ਨੇ ਜਿਨ੍ਹਾਂ 'ਚ ਲੋਡ ਤੋਂ ਵੱਧ ਸਮਾਨ ਹੁੰਦਾ ਤੇ ਰਾਤ ਨੂੰ ਰੈਸ਼ ਡਰਾਈਵਿੰਗ ਕਰਦੇ ਨੇ, ਤੇਜ਼ ਚੱਲਦੇ ਨੇ, ਜਿਸ ਕਾਰਨ ਅਸੀਂ ਅੱਜ ਰਾਤ ਨੂੰ ਸਪੈਸ਼ਲ ਚੈਕਿੰਗ ਕਰ ਰਹੇ ਹਾਂ ਜੀ। ਟਰੱਕਾਂ ਨੂੰ, ਵੱਡੀਆਂ ਗੱਡੀਆਂ ਨੂੰ, ਟਿੱਪਰਾਂ ਨੂੰ ਰੋਕ ਕੇ ਚੈੱਕ ਕਰ ਰਹੇ ਹਾਂ ਕਿ ਕਿੰਨਾ ਸਮਾਨ ਹੈ ਤੇ ਕੀ ਕਾਗਜ਼ ਪੂਰੇ ਹਨ ਕਿ ਨਹੀਂ ਪੂਰੇ।
ਅਹ ਕਿਸ ਤਰ੍ਹਾਂ ਸਰ ਪੋਜੀਸ਼ਨ ਦੇਖਣ ਨੂੰ ਮਿਲੀ ਇੱਥੇ ਇਸ ਵੇਲੇ ਜੀ?
ਪੋਜੀਸ਼ਨ ਅਸੀਂ ਸਾਡੇ ਧਿਆਨ ਦੇ ਵਿੱਚ ਦੋ ਟਿੱਪਰ ਹਲੇ ਤੱਕ ਆਏ ਆ ਜਿਹੜੇ ਓਵਰਲੋਡ ਸੀਗੇ, ਫੋਕਲ ਪੁਆਇੰਟ ਥਾਣੇ ਵਿੱਚ ਲਗਾ ਦਿੱਤਾ ਗਿਆ। ਇੱਕ ਅਜੀਤਵਾਲ ਦੇ ਆਸ-ਪਾਸ ਰੋਕਿਆ ਸੀ ਅਸੀਂ, ਜਿਹੜਾ ਕਿ ਭੁੰਗ ਲੈ ਕੇ ਜਾ ਰਿਹਾ ਸੀ, ਬਹੁਤ ਵੱਡਾ ਇੱਕ ਟਰਾਲਾ ਸੀਗਾ ਜਿਹੜਾ ਜੋ ਕਿ ਸਰਕਾਰੀ ਤੌਰ ਤੇ ਅਲਾਉਡ ਨਹੀਂ ਹੈ ਉਸ ਸ਼ੇਪ ਦੀ ਕੋਈ ਵੀ ਵਹੀਕਲ, ਉਸ ਨੂੰ ਅਸੀਂ ਅਜੀਤਵਾਲ ਥਾਣੇ ਬੰਦ ਕੀਤਾ ਹੈ। ਹੋਰ ਪੰਦਰਾਂ ਵੀਹ ਆਸ-ਪਾਸ ਦੇ ਅਸੀਂ ਚਲਾਨ ਕਰਤੇ ਨੇ।
ਹਾਂ, ਜਿਵੇਂ ਇਸ ਤਰ੍ਹਾਂ ਹਾਦਸੇ ਵਾਪਰਦੇ ਆ ਸਰ, ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਤਾਂ ਇਹ ਮੈਸੇਜ ਦੇਣਾ ਚਾਹੂੰਗਾ ਕਿ ਵਹੀਕਲ ਜੋ ਹੈ ਇਹ ਸਾਡਾ ਇੱਕ ਯਾਤਾਯਾਤ ਦਾ ਸਾਧਨ ਹੈ, ਪਰ ਅਣਗਹਿਲੀ ਜਦੋਂ ਅਸੀਂ ਕਰਦੇ ਹਾਂ ਤਾਂ ਇੱਕ ਹਥਿਆਰ ਬਣ ਜਾਂਦਾ ਹੈ ਜੋ ਕਿ ਦੂਸਰੇ ਦਾ ਵੀ ਨੁਕਸਾਨ ਕਰਦਾ ਹੈ, ਸਾਡਾ ਵੀ ਨੁਕਸਾਨ ਕਰਦਾ ਹੈ। ਇਸ ਕਰਕੇ ਸੜਕ ਸੁਰੱਖਿਆ ਦੇ ਨਿਯਮਾਂ ਦਾ ਆਪਾਂ ਨੂੰ ਪਾਲਣ ਕਰਨਾ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਸਾਰੰਗਪ੍ਰੀਤ ਸਿੰਘ, RTO ਮੋਗਾ। ਅੱਜ ਅਸੀਂ ਸਾਨੂੰ ਖਬਰ ਮਿਲੀ ਸੀ ਕਿ ਰਾਤ ਨੂੰ ਓਵਰਲੋਡ ਗੱਡੀਆਂ ਚੱਲਦੀਆਂ ਨੇ ਮੋਗਾ ਦੇ ਵਿੱਚ, ਓਵਰਲੋਡ ਟਿੱਪਰ ਲੰਘਦੇ ਨੇ ਤੇ ਕੁਝ ਟਰੱਕ ਲੰਘਦੇ ਨੇ ਜਿਨ੍ਹਾਂ 'ਚ ਲੋਡ ਤੋਂ ਵੱਧ ਸਮਾਨ ਹੁੰਦਾ ਤੇ ਰਾਤ ਨੂੰ ਰੈਸ਼ ਡਰਾਈਵਿੰਗ ਕਰਦੇ ਨੇ, ਤੇਜ਼ ਚੱਲਦੇ ਨੇ, ਜਿਸ ਕਾਰਨ ਅਸੀਂ ਅੱਜ ਰਾਤ ਨੂੰ ਸਪੈਸ਼ਲ ਚੈਕਿੰਗ ਕਰ ਰਹੇ ਹਾਂ ਜੀ। ਟਰੱਕਾਂ ਨੂੰ, ਵੱਡੀਆਂ ਗੱਡੀਆਂ ਨੂੰ, ਟਿੱਪਰਾਂ ਨੂੰ ਰੋਕ ਕੇ ਚੈੱਕ ਕਰ ਰਹੇ ਹਾਂ ਕਿ ਕਿੰਨਾ ਸਮਾਨ ਹੈ ਤੇ ਕੀ ਕਾਗਜ਼ ਪੂਰੇ ਹਨ ਕਿ ਨਹੀਂ ਪੂਰੇ।
ਅਹ ਕਿਸ ਤਰ੍ਹਾਂ ਸਰ ਪੋਜੀਸ਼ਨ ਦੇਖਣ ਨੂੰ ਮਿਲੀ ਇੱਥੇ ਇਸ ਵੇਲੇ ਜੀ?
ਪੋਜੀਸ਼ਨ ਅਸੀਂ ਸਾਡੇ ਧਿਆਨ ਦੇ ਵਿੱਚ ਦੋ ਟਿੱਪਰ ਹਲੇ ਤੱਕ ਆਏ ਆ ਜਿਹੜੇ ਓਵਰਲੋਡ ਸੀਗੇ, ਫੋਕਲ ਪੁਆਇੰਟ ਥਾਣੇ ਵਿੱਚ ਲਗਾ ਦਿੱਤਾ ਗਿਆ। ਇੱਕ ਅਜੀਤਵਾਲ ਦੇ ਆਸ-ਪਾਸ ਰੋਕਿਆ ਸੀ ਅਸੀਂ, ਜਿਹੜਾ ਕਿ ਭੁੰਗ ਲੈ ਕੇ ਜਾ ਰਿਹਾ ਸੀ, ਬਹੁਤ ਵੱਡਾ ਇੱਕ ਟਰਾਲਾ ਸੀਗਾ ਜਿਹੜਾ ਜੋ ਕਿ ਸਰਕਾਰੀ ਤੌਰ ਤੇ ਅਲਾਉਡ ਨਹੀਂ ਹੈ ਉਸ ਸ਼ੇਪ ਦੀ ਕੋਈ ਵੀ ਵਹੀਕਲ, ਉਸ ਨੂੰ ਅਸੀਂ ਅਜੀਤਵਾਲ ਥਾਣੇ ਬੰਦ ਕੀਤਾ ਹੈ। ਹੋਰ ਪੰਦਰਾਂ ਵੀਹ ਆਸ-ਪਾਸ ਦੇ ਅਸੀਂ ਚਲਾਨ ਕਰਤੇ ਨੇ।
ਹਾਂ, ਜਿਵੇਂ ਇਸ ਤਰ੍ਹਾਂ ਹਾਦਸੇ ਵਾਪਰਦੇ ਆ ਸਰ, ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਤਾਂ ਇਹ ਮੈਸੇਜ ਦੇਣਾ ਚਾਹੂੰਗਾ ਕਿ ਵਹੀਕਲ ਜੋ ਹੈ ਇਹ ਸਾਡਾ ਇੱਕ ਯਾਤਾਯਾਤ ਦਾ ਸਾਧਨ ਹੈ, ਪਰ ਅਣਗਹਿਲੀ ਜਦੋਂ ਅਸੀਂ ਕਰਦੇ ਹਾਂ ਤਾਂ ਇੱਕ ਹਥਿਆਰ ਬਣ ਜਾਂਦਾ ਹੈ ਜੋ ਕਿ ਦੂਸਰੇ ਦਾ ਵੀ ਨੁਕਸਾਨ ਕਰਦਾ ਹੈ, ਸਾਡਾ ਵੀ ਨੁਕਸਾਨ ਕਰਦਾ ਹੈ। ਇਸ ਕਰਕੇ ਸੜਕ ਸੁਰੱਖਿਆ ਦੇ ਨਿਯਮਾਂ ਦਾ ਆਪਾਂ ਨੂੰ ਪਾਲਣ ਕਰਨਾ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਸਾਰੰਗਪ੍ਰੀਤ ਸਿੰਘ, RTO ਮੋਗਾ। ਅੱਜ ਅਸੀਂ ਸਾਨੂੰ ਖਬਰ ਮਿਲੀ ਸੀ ਕਿ ਰਾਤ ਨੂੰ ਓਵਰਲੋਡ ਗੱਡੀਆਂ ਚੱਲਦੀਆਂ ਨੇ ਮੋਗਾ ਦੇ ਵਿੱਚ, ਓਵਰਲੋਡ ਟਿੱਪਰ ਲੰਘਦੇ ਨੇ ਤੇ ਕੁਝ ਟਰੱਕ ਲੰਘਦੇ ਨੇ ਜਿਨ੍ਹਾਂ 'ਚ ਲੋਡ ਤੋਂ ਵੱਧ ਸਮਾਨ ਹੁੰਦਾ ਤੇ ਰਾਤ ਨੂੰ ਰੈਸ਼ ਡਰਾਈਵਿੰਗ ਕਰਦੇ ਨੇ, ਤੇਜ਼ ਚੱਲਦੇ ਨੇ, ਜਿਸ ਕਾਰਨ ਅਸੀਂ ਅੱਜ ਰਾਤ ਨੂੰ ਸਪੈਸ਼ਲ ਚੈਕਿੰਗ ਕਰ ਰਹੇ ਹਾਂ ਜੀ। ਟਰੱਕਾਂ ਨੂੰ, ਵੱਡੀਆਂ ਗੱਡੀਆਂ ਨੂੰ, ਟਿੱਪਰਾਂ ਨੂੰ ਰੋਕ ਕੇ ਚੈੱਕ ਕਰ ਰਹੇ ਹਾਂ ਕਿ ਕਿੰਨਾ ਸਮਾਨ ਹੈ ਤੇ ਕੀ ਕਾਗਜ਼ ਪੂਰੇ ਹਨ ਕਿ ਨਹੀਂ ਪੂਰੇ।
ਅਹ ਕਿਸ ਤਰ੍ਹਾਂ ਸਰ ਪੋਜੀਸ਼ਨ ਦੇਖਣ ਨੂੰ ਮਿਲੀ ਇੱਥੇ ਇਸ ਵੇਲੇ ਜੀ?
ਪੋਜੀਸ਼ਨ ਅਸੀਂ ਸਾਡੇ ਧਿਆਨ ਦੇ ਵਿੱਚ ਦੋ ਟਿੱਪਰ ਹਲੇ ਤੱਕ ਆਏ ਆ ਜਿਹੜੇ ਓਵਰਲੋਡ ਸੀਗੇ, ਫੋਕਲ ਪੁਆਇੰਟ ਥਾਣੇ ਵਿੱਚ ਲਗਾ ਦਿੱਤਾ ਗਿਆ। ਇੱਕ ਅਜੀਤਵਾਲ ਦੇ ਆਸ-ਪਾਸ ਰੋਕਿਆ ਸੀ ਅਸੀਂ, ਜਿਹੜਾ ਕਿ ਭੁੰਗ ਲੈ ਕੇ ਜਾ ਰਿਹਾ ਸੀ, ਬਹੁਤ ਵੱਡਾ ਇੱਕ ਟਰਾਲਾ ਸੀਗਾ ਜਿਹੜਾ ਜੋ ਕਿ ਸਰਕਾਰੀ ਤੌਰ ਤੇ ਅਲਾਉਡ ਨਹੀਂ ਹੈ ਉਸ ਸ਼ੇਪ ਦੀ ਕੋਈ ਵੀ ਵਹੀਕਲ, ਉਸ ਨੂੰ ਅਸੀਂ ਅਜੀਤਵਾਲ ਥਾਣੇ ਬੰਦ ਕੀਤਾ ਹੈ। ਹੋਰ ਪੰਦਰਾਂ ਵੀਹ ਆਸ-ਪਾਸ ਦੇ ਅਸੀਂ ਚਲਾਨ ਕਰਤੇ ਨੇ।
ਹਾਂ, ਜਿਵੇਂ ਇਸ ਤਰ੍ਹਾਂ ਹਾਦਸੇ ਵਾਪਰਦੇ ਆ ਸਰ, ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਤਾਂ ਇਹ ਮੈਸੇਜ ਦੇਣਾ ਚਾਹੂੰਗਾ ਕਿ ਵਹੀਕਲ ਜੋ ਹੈ ਇਹ ਸਾਡਾ ਇੱਕ ਯਾਤਾਯਾਤ ਦਾ ਸਾਧਨ ਹੈ, ਪਰ ਅਣਗਹਿਲੀ ਜਦੋਂ ਅਸੀਂ ਕਰਦੇ ਹਾਂ ਤਾਂ ਇੱਕ ਹਥਿਆਰ ਬਣ ਜਾਂਦਾ ਹੈ, ਜੋ ਕਿ ਦੂਸਰੇ ਦਾ ਵੀ ਨੁਕਸਾਨ ਕਰਦਾ ਹੈ, ਸਾਡਾ ਵੀ ਨੁਕਸਾਨ ਕਰਦਾ ਹੈ। ਇਸ ਕਰਕੇ ਸੜਕ ਸੁਰੱਖਿਆ ਦੇ ਨਿਯਮਾਂ ਦਾ ਆਪਾਂ ਨੂੰ ਪਾਲਣ ਕਰਨਾ ਚਾਹੀਦੀ ਹੈ।